ਉਹ ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ। ਇਸੇ ਜੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, 30-35 ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ। ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ। ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ। ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇਦਾਂ ਦਾ ਵਿਕ ਰਿਹਾ ਹੈ?
ਇਹ ਬਹੁਤ ਚਿਰ ਹੋ ਗਿਆ ਜੀ, ਜੋ ਸਰਪੰਚ ਬਣਿਆ ਜੀ ਮਦਨ, ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ, 30-35 ਜਣੇ ਆਏ।
ਕੀ ਕਾਰਨ ਇਹੋ ਲੱਗਦਾ ਵੀ ਤੁਸੀਂ ਰੋਕਦੇ ਸੀ ਤਾਂ ਕਿ?
ਹਾਂਜੀ, ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਕੋਈ। ਮੈਂ ਤਾਂ ਠੇਕੇਦਾਰੀ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ। ਮੈਂ ਤਾਂ ਆਪਣੇ ਕੰਮ ਤੇ ਆਉਣਾ, ਕੰਮ ਤੇ ਜਾਂਦਾ, ਮੇਰੀ ਹੋਰ ਕੋਈ ਰੰਜਿਸ਼ ਨਹੀਂ। ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ।
ਕਿੰਨੇ ਕੁ ਫਾਇਰ ਕੱਢੇ ਗਏ?
ਫਾਇਰ ਇਹਨਾਂ ਬਥੇਰੇ ਕੱਢੇ ਆ। ਹਾਂਜੀ।
ਕਰਦੇ ਇਹ ਬੰਦੇ?
ਬੰਦੇ ਗੱਡੀਆਂ ਕੋਈ ਤੁਰ ਕੇ, ਜ਼ਿਆਦੇ ਜਾਣੇ ਤੁਰ ਕੇ ਸੀ, 35 ਜਾਣੇ ਸੀ, ਪਿੰਡ ਦੇ ਹੀ ਬੰਦੇ ਆ।
ਬੰਦੇ ਆਏ ਕਰਤੇ ਸੀ? ਤੇ ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਿਸ ਆਈ ਆ, ਜੋ ਫੋਨ ਫਾਨ ਚੈੱਕ ਕੀਤੇ, ਫਿਰ ਪੁਲਿਸ ਨੇ ਕੱਢਿਆ ਤੋਂ ਘੇਰੇ ਚੋਂ। ਦੋ ਬੰਦੇ ਇਹਨਾਂ ਨੇ ਰਸਤੇ ਬਲੌਕ ਕੀਤੇ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਗਏ ਹਸਪੀਟਲ?
ਹਾਂਜੀ। ਹਾਂਜੀ।
ਤੁਹਾਡੇ ਗੋਲੀ ਕਿੱਥੇ ਗਈ ਹੈ?
ਗੱਡੀ ਮੇਰੇ ਮੋਢੇ ਤੇ ਦੋ ਗੋਲੀਆਂ ਜੀ।
ਕਿਹਨੇ ਚਲਾਈ ਹੈ?
ਇੱਕ ਡੇਵਿਡ ਨਾਲ ਹੋਰ ਮੁੰਡੇ ਸੀ, ਜਿਹੜੀ ਮੇਰੇ ਚਲਾਈ ਉਹ ਡੇਵਿਡ ਨੇ ਚਲਾਈ ਆ। ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ, ਉਹ ਬਚਾਅ ਹੋ ਗਿਆ ਬੇਟੇ ਦਾ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ।
ਇਹ ਨਸ਼ਾ ਰੋਕਣ ਕਰਕੇ ਗੱਲ ਗੱਲ ਕੀਤੀ?
ਹਾਂਜੀ, ਨਸ਼ਾ ਰੁਕਣਾ ਚਾਹੀਦਾ ਜੀ।
ਵੇਚਦਾ ਕੌਣ ਪਿਆ ਵਾ?
ਵੀ ਮਹਿਤਾਬ ਵਿਕਾ ਰਿਹਾ ਜੀ, ਡੇਵਿਡ ਵੇਚਦਾ ਹੈ।
ਇਹ ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਇਹ ਜਿਹੜਾ ਮਹਿਤਾਬ ਆ, ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਜੀ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ 30-35 ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ। ਹਾਂਜੀ, ਇੱਕ ਬਹੁਤ ਬਾਬਾ ਜਾਣਿਆ ਕੋਈ, ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਦੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਇੱਕ ਦੋਨੋਂ ਰਸਤੇ ਬਲੌਕ ਹੋਏ ਸੀਗੇ, ਸਾਨੂੰ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਹਸਪੀਟਲ ਪੁਲਿਸ ਨਾਲ ਆਈ?
ਇੱਥੇ ਨਹੀਂ ਜੀ ਆਈ।
ਠੀਕ ਹੈ ਜੀ, ਬਿਆਨ ਦਰਜ ਕਰਾਤੇ ਜੀ?
ਹਾਂਜੀ।
ਬਿਆਨ ਦਰਜ ਕਰਾਏ?
ਨਹੀਂ।
ਮੈਂ ਸਵਿੰਦਰ ਸਿੰਘ ਵਡਾਲਾ, ਸਾਬਕਾ ਸਰਪੰਚ।
ਬਟਾਲਾ ਸਾਹਿਬ, ਜਿਹੜੀ ਗੋਲੀ ਚੱਲੀ ਆ, ਕੀ ਮਸਲਾ ਕੀ ਪਿਆ ਜੀ?
ਵੇਖੋ ਜੀ, ਗੋਲੀ ਚੱਲੀ, ਮੈਨੂੰ ਫੋਨ ਗਿਆ ਪਿੰਡ ਤੋਂ, ਮੇਰਾ ਕਿਲੋਮੀਟਰ ਘਰ ਦੂਰ ਆ ਪਿੰਡ ਤੋਂ। ਮੈਨੂੰ ਵੀ ਫੋਨ ਗਿਆ ਵੀ ਇਸ ਤਰ੍ਹਾਂ ਨਾ ਜਮਾ ਡੇਵਿਡ ਮਸੀਹ, ਉਹਨੇ ਗੋਲੀ ਚਲਾਈ। ਅੱਗੇ ਵੀ ਉਹਨੇ ਪਿੰਡ ਦੇ ਵਿੱਚ ਬਹੁਤ ਕੰਮ ਗਲਤ ਕੀਤੇ ਆ, ਸਾਰੇ ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ ਪਤਾ, ਮਦਨ ਸਰਪੰਚ ਨੂੰ ਵੀ ਪਤਾ। ਨਸ਼ਾ ਪਿੰਡ ਦੇ ਵਿੱਚ ਵੇਚਦਾ, ਇਹ ਤੇ ਪਰਚੇ ਵੀ ਹੈਗੇ NDPS ਦੇ, ਚੈੱਕ ਵੀ ਕਰ ਸਕਦੇ ਆ। ਇਹ ਨਜਾਇਜ਼ ਪਿੰਡ ਦੇ ਵਿੱਚ ਕਰਦਾ ਆ। ਇਹ ਸਾਡਾ ਜਥੇਬੰਦੀ ਮਤਲਬ ਵੀ ਨਿਹੰਗ ਸਿੰਘ ਮੁੰਡਾ ਆ, ਇਹ ਠੇਕੇਦਾਰ ਆ। ਇਹਦੇ ਨਾਲ ਚਲੋ ਮਤਲਬ 20-50 ਘਰ ਕੰਮ ਕਰਦੇ ਇਹਦੇ ਮਗਰ ਮੁੰਡੇ ਮਜ਼ਦੂਰ। ਤੇ ਇਹਦੇ ਮਤਲਬ ਵੀ ਇਹਨੇ ਆਖਿਆ ਵੀ ਤੂੰ ਪਿੰਡ 'ਚ ਨਸ਼ਾ ਨਾ ਵੇਚ। ਪਿੰਡ ਦੇ ਵਿੱਚ ਇਹਨੇ ਕੋਈ ਗਲਤ ਕੰਮ ਕੀਤਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਧੀ ਭੈਣ ਦੀ ਬੇਅਦਬੀ ਕੀਤੀ ਸੀ ਇਹਨੇ, ਪਰ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਤੇ ਇਸ ਬੰਦੇ ਨੇ ਇਹਨੂੰ ਡੱਕਿਆ ਸੀ, ਉਸ ਦੀ ਰੰਜਿਸ਼ ਕਰਕੇ ਇਹਦੇ ਗੋਲੀਆਂ ਮਾਰੀਆਂ ਗਈਆਂ ਅੱਜ। ਪਿੰਡ ਦੇ ਵਿੱਚ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਮਾਰੀਆਂ।
ਕਿੰਨੇ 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 ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਮੈਨੂੰ ਤੇ 9 ਵਜੇ ਦੇ ਕਰੀਬ ਪਤਾ ਲੱਗਾ, ਮੈਨੂੰ ਫੋਨ ਗਿਆ ਜਦੋਂ। ਮੈਂ ਉਸੇ DSP ਸਾਹਿਬ ਯਾਦਵਿੰਦਰ ਨੂੰ ਫੋਨ ਕੀਤਾ, SHO ਨੂੰ ਫੋਨ ਕੀਤਾ ਵੀ ਮੇਰੇ ਪਿੰਡ ਦੇ ਵਿੱਚ ਆਹ ਗੱਲਬਾਤ ਹੋ ਗਈ ਹੈ। ਸ਼ਰੇਆਮ ਗੋਲੀ, ਅੱਧਾ ਘੰਟਾ ਉਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾਈਆਂ ਸਾਰੇ ਪਿੰਡ 'ਚ। ਪੁਲਿਸ ਨੇ ਖੋਲ ਵੀ ਉੱਥੋਂ ਬਰਾਮਦ ਕਰ ਲਿਆ, ਮੈਨੂੰ ਪਤਾ ਲੱਗਾ ਹੁਣ। ਤੇ ਦੂਸਰੀ ਗੱਲ ਹੈ ਵੀ ਇਹਦੇ ਸਾਡੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਨਾ, ਇਹ ਮਹਿਤਾਬ ਸਿੰਘ ਵਡਾਲਾ, ਮਦਨ ਸਿੰਘ ਸਰਪੰਚ ਦੀ ਸਹਿ ਤੇ ਹੋ ਰਿਹਾ।
ਤੇ ਕਾਰ
ਮੈਂ ਨਹੀਂ ਚਾਹੁੰਦਾ ਵੀ ਇਹ ਪਿੰਡ ਦੇ ਵਿੱਚ ਹੋਵੇ। ਮੈਂ ਸਿਆਸਤ ਛੱਡ ਦੂੰਗਾ, ਜੇ ਮੇਰੇ ਕਰਕੇ ਕਹਿੰਦੇ ਨਾ ਵੀ ਮੇਰੇ ਬੰਦਿਆਂ ਨੂੰ ਧਮਕਾਉਂਦੇ ਨੇ, ਡਰਾਉਂਦੇ ਨੇ, ਪਰ ਮੈਂ ਸਿਆਸਤ ਛੱਡ ਦਿੰਦਾ। ਮੈਂ ਮਹਿਤਾਬ ਸਿੰਘ ਵਡਾਲਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਦੇ ਵਿੱਚ ਸ਼ਾਂਤੀ ਰੱਖੇ, ਆਪਣੇ ਪਿੰਡ ਦੇ ਵਿੱਚ ਰਾਜ ਕਰੇ। ਮੈਂ ਸਿਆਸਤ ਛੱਡੀ ਆ, ਆਪਣਾ ਪਿੰਡ ਦੇ ਵਿੱਚ ਨਾ ਕਿਸੇ ਗਰੀਬ ਨੂੰ ਤੰਗ ਨਾ ਕਰੇ, ਇਹ ਤਰ੍ਹਾਂ ਧੱਕੇਸ਼ਾਹੀ ਨਾ ਕਰੇ, ਆਪਣੀ ਇਹ ਜਿਹੜੀ ਸਿਆਸਤ ਆ ਨਾਰਮਲ ਕਰੇ। ਇਹ ਗਲਤ ਗੱਲ ਹੋ ਰਹੀ ਹੈ ਸਾਡੇ ਪਿੰਡ ਦੇ ਵਿੱਚ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਵੇਖੋ ਜੀ, ਪੁਲਿਸ ਨੇ ਹੁਣ ਦੱਸ ਦਿੱਤਾ, ਪੁਲਿਸ ਗਈ ਮੌਕੇ ਤੇ ਗਈ ਹੈ।
ਅੱਛਾ, ਲੱਗਦਾ ਕਾਰਵਾਈ ਹੋਏਗੀ ਕਿਉਂਕਿ ਲਗਾਤਾਰ ਹੀ ਇਸ
ਹੁਣ ਵੇਖੋ ਕੀ ਕਰਦੀ ਪੁਲਿਸ। ਵੀ ਲਗਾਤਾਰ ਹੋ ਰਹੀਆਂ ਜੀ, ਇਹ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਣ ਡਿਆ ਪਿੰਡ ਦੇ ਵਿੱਚ, ਸਾਰੇ ਪਹਿਲਾਂ ਹੀ ਖੋਲ੍ਹਣੇ। ਹੁਣ ਚਲੋ ਪੁਲਿਸ ਗਈ ਹੈ ਮੌਕੇ ਤੇ, ਚਲੋ ਆਪਣੀ ਕਾਰਵਾਈ ਕਰੇ।
ਕਿਹੜੇ ਇਲਾਕੇ ਦੇ ਪੁਲਿਸ ਥਾਣੇ ਦੀ?
ਥਾਣਾ ਕੰਬੋਹ ਆ ਜੀ।
ਕਿਉਂ ਨਹੀਂ ਪੁਲਿਸ ਅਜੇ ਤੱਕ ਕਿਉਂ ਕਾਰਵਾਈ ਨਹੀਂ ਕੀਤੀ? ਨਸ਼ਾ ਕਿਉਂ ਇੰਨਾ ਵਿਕਦਾ ਪਿਆ ਇਲਾਕੇ 'ਚ?
ਨਸ਼ਾ ਜੀ ਭਾਜੀ ਤੁਹਾਨੂੰ ਪਤਾ ਹੀ ਹੈ ਜੀ, ਤੇ ਮਤਲਬ ਢਿੰਗਰਾ ਕਲੋਨੀ ਹੋ ਗਈ ਤੇ ਵਡਾਲਾ ਭਿੱਟੇ ਵੱਡੇ ਸ਼ਰੇਆਮ ਨਸ਼ਾ ਵਿਕਣ ਡਿਆ ਜੀ, ਜੂਆ ਚੱਲਣ ਡਿਆ ਸ਼ਰੇਆਮ ਚੱਲਣ ਡਿਆ।
ਪੁਲਿਸ ਨੂੰ ਨਹੀਂ ਪਤਾ ਇਸ ਬਾਰੇ?
ਪਤਾ ਹੀ ਹੈ ਜੀ, ਸਾਰੇ ਪਤਾ ਹੀ ਹੈ, ਪ੍ਰਸ਼ਾਸਨ ਨੂੰ ਪਤਾ, ਪ੍ਰਸ਼ਾਸਨ ਨੂੰ ਚੋਰੀ ਛਿਪੇ ਥੋੜਾ ਹੋ ਜਾਂਦਾ ਜੀ ਇਹ।
ਲੇਕਿਨ ਲੱਗਦਾ ਨਹੀਂ ਜਿਵੇਂ ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਗਨ ਲੈ ਕੇ ਬੰਦੇ ਤੁਰੇ ਫਿਰਦੇ ਸੀ, ਅੱਜ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ, ਗੋਲੀਆਂ ਚੱਲਦੀਆਂ, ਕੀ ਲੱਗਦਾ ਕਿ ਵੱਡਾ ਹਾਦਸਾ ਦਾ ਇੰਤਜ਼ਾਰ ਕਰੀਏ, ਵੱਡਾ ਹਾਦਸਾ ਹੋਊਗਾ?
ਵੇਖੋ ਜੀ, ਇਹਦਾ ਮੈਂ ਅੱਜ ਅੱਗੇ ਵੀ ਭੁਗਤ ਚੁੱਕਾ। ਮੈਨੂੰ ਵੀ ਅੱਗੇ ਗੈਂਗਸਟਰਾਂ ਕੋਲ ਧਮਕੀਆਂ ਦਵਾਈਆਂ ਗਈਆਂ। ਮੈਂ ਅੱਗੇ ਮੇਰੀ ਵੀ PDC ਦੇ ਖਬਰ ਚੱਲੀ, ਮੈਨੂੰ ਵੀ ਗੋਲੀ ਦੀ ਧਮਕੀ ਦਵਾਈ ਗਈ ਆ, ਪਰ ਪ੍ਰਸ਼ਾਸਨ ਨੇ ਉਹ ਵੀ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹਦਾ ਨਤੀਜਾ ਵੇਖ ਲਓ ਆ, ਜਿਹੜੇ ਬੰਦੇ ਨੇ ਡੱਕਿਆ ਉਹਦੇ ਸ਼ਰੇਆਮ ਗੋਲੀਆਂ ਵੱਜੀਆਂ। ਹੋ ਸਕਦਾ ਮੈਨੂੰ ਵੀ ਇਹ ਨਤੀਜਾ ਭੁਗਤਣਾ ਪਵੇ, ਇਸ ਬੋਲਣ ਦਾ ਮੈਨੂੰ ਵੀ ਨਤੀਜਾ ਭੁਗਤਣਾ ਪਵੇ, ਪਰ ਕੋਈ ਗੱਲ ਨਹੀਂ ਆ, ਪਰ ਸੱਚ ਨਹੀਂ ਦੂਜਾ ਮਾਰਾ ਵੀ ਬੋਲਾਂਗੇ। ਪਰ ਇਹ ਜਿਹੜੀ ਗੱਲ ਹੈ ਨਾ ਵੀ ਇਹ ਜਿਹੜਾ ਆਪਣਾ ਪਿੰਡ ਦੇ ਵਿੱਚ ਜੋ ਗੁੰਡਾਗਰਦੀ ਹੁੰਦੀ ਨਾ, ਅਸੀਂ ਕਹਿੰਦੇ ਵੀ ਬੰਦ ਕੀਤੀ ਜਾਵੇ।
ਲੱਗਦਾ ਟਾਈਮ ਸਿਰ
ਜੇ ਦੇਖਿਆ ਜਾਵੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਗਿਆ ਕਿ ਨਸ਼ਾ ਤੇ ਗੈਂਗਸਟਰ ਜਿਹਨੂੰ ਖਤਮ ਕੀਤੀ ਜਾਵੇ, ਲੱਗਦਾ ਹੀ ਖਤਮ ਹੋ ਸਕੇ ਜਿੰਨਾ ਕਿ ਪੁਲਿਸ ਸਾਥ ਨਹੀਂ, ਲੱਗਦਾ ਪੁਲਿਸ ਰਲੀ ਹੋਗੀ ਨਾਲ?
ਪੁਲਿਸ ਰਲੀ ਨਹੀਂ, ਜੇ ਪੁਲਿਸ ਚਾਹਵੇ ਤਾਂ ਖਤਮ ਹੋ ਸਕਦੀ ਹੈ ਜੀ। ਪੁਲਿਸ ਜਿਹੜੀ ਸਿਆਸੀ ਤੇ ਸ਼ਹਿ ਤੇ ਹੋ ਰਿਹਾ ਜੀ, ਮਹਿਤਾਬ ਸਿੰਘ ਵਡਾਲੇ ਦੀ ਸ਼ਹਿ ਤੇ ਹੋ ਰਿਹਾ ਜੀ, ਮੈਂ ਸ਼ਰੇਆਮ ਕਹਿੰਦਾ ਹਾਂ।
ਲੱਗਦਾ ਨਹੀਂ ਜੇ ਪਹਿਲਾਂ ਟਾਈਮ ਸਿਰ ਕਾਰਵਾਈ ਕੀਤੀ ਜਾਂਦੀ ਪੁਲਿਸ ਵੱਲੋਂ ਤੇ ਇਹ ਹਾਦਸਾ ਨਹੀਂ ਹੋਣਾ?
ਹੈ ਕੌਣ ਕੌਣ ਹੈ?
ਨਹੀਂ ਹੋਣਾ ਸੀ।
ਬਿਲਕੁਲ ਨਹੀਂ ਹੋਣਾ ਜੀ। ਇਸ ਡੇਵਿਡ ਨੂੰ ਪੁਲਿਸ ਨੇ ਫੜਿਆ ਸੀ, ਪੁਲਿਸ ਨੂੰ ਛਡਾਇਆ। ਕਿਸ ਨੇ ਛਡਾਇਆ? ਇਹ ਮਹਿਤਾਬ ਸਿੰਘ ਵਡਾਲੇ ਨੇ ਛਡਾਇਆ। ਪਿੰਡ ਦੇ ਵਿੱਚ ਗੁੰਡਾਗਰਦੀ ਦਾ ਨਾਚ ਕਰਾਇਆ ਮਹਿਤਾਬ ਸਿੰਘ ਵਡਾਲਾ ਨੇ ਕਰਾਇਆ। ਇਹ ਜੋ ਸ਼ਹਿ ਦਿੱਤੀ ਆ ਉਸਨੇ ਦਿੱਤੀ ਆ, ਨਜਾਇਜ਼ ਹਥਿਆਰ ਉਹਦੇ ਕੋਲ। ਅੱਜ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਜਹੇਦਾਰ ਬੰਦਾ ਹੈ ਤੇ ਗੋਲੀਆਂ ਵੱਜੀਆਂ ਨੇ।
ਮਹਿਤਾਬ ਸਿੰਘ ਵਡਾਲਾ ਕਿੱਥੇ ਰਹਿੰਦਾ ਵਾ, ਕੌਣ ਹੈਗਾ?
ਮਧੂਬਨ ਕਲੋਨੀ ਦੇ ਵਿੱਚ ਰਹਿੰਦਾ ਜੀ,
ਬਾਹਰ ਹੈ ਕਿ ਅੰਦਰ ਅੰਮ੍ਰਿਤਸਰ ਪੰਜਾਬ 'ਚ ਹੀ ਆ?
ਮਧੂਬਨ ਕਲੋਨੀ ਚ ਪਹਿਲਾਂ ਵੀ ਕੋਈ ਉੱਥੇ ਵਾਰਦਾਤ ਹੋਈ ਹੈ?
ਮਧੂਬਨ ਕਲੋਨੀ ਦੇ ਵਿੱਚ ਕੱਲ ਪਰਸੋਂ ਹਲੇ ਤੁਹਾਡੇ ਸਾਹਮਣੇ ਇਹ ਵੀਡੀਓ ਚੱਲਣ ਦੀ, ਵੇਖਣ ਹੀ ਰਹੇ ਜੋ ਵੀ ਹੋਇਆ। ਇਹ ਉਹੀ ਆ ਜੀ, ਇਹਦਾ ਯੂਸਫ ਜਿਹੜਾ ਇਹਦਾ ਡੇਵਿਡ ਦਾ ਸਗਾ ਮਾਮਾ ਆ, ਯੂਸਫ ਵਡਾਲਾ ਜਿਹੜਾ ਆ ਉਹ ਸਗਾ ਮਾਮਾ ਡੇਵਿਡ ਦਾ, ਤੇ ਡੇਵਿਡ ਦੇ ਪਿੰਡ ਦੇ ਵਿੱਚ ਨੰਗਾ ਨਾਚ ਕਰਾ ਰਹੇ ਨੇ ਜੀ।
ਨਹੀਂ, ਮੈਨੂੰ ਦੱਸੋ, ਜਿਹੜਾ ਮਹਿਤਾਬ ਸਿੰਘ ਪੰਨੂ ਉਹ ਪੰਜਾਬ 'ਚ ਰਹਿੰਦਾ, ਪੰਜਾਬ ਤੋਂ ਬਾਹਰ ਰਹਿੰਦਾ ਕੋਈ?
ਇਹ ਦਿੱਲੀ ਵੀ ਕਾਰੋਬਾਰ ਹੈ ਤੁਹਾਨੂੰ ਪਤਾ। ਮੈਂ ਤੈਨੂੰ ਕਹਿੰਦਾ ਵੀ ਵੀਰ ਆਪਣੇ ਪਿੰਡ ਦੀ ਤੂੰ ਸਿਆਸਤ ਸਾਂਭ ਲਾ, ਅਸੀਂ ਛੱਡੀ ਪਾਰਟੀਬਾਜੀ ਛੱਡੀ, ਪਰ ਪਿੰਡ ਦਾ ਦੂਜਾ ਮੇਰਾ ਕੋਈ ਨੁਕਸਾਨ ਨਾ ਕਰ।
ਕੀ ਲੱਗਦਾ ਪੈਸੇ ਦੇ ਜ਼ੋਰ ਤੇ ਲੋਕਾਂ?
ਬਿਲਕੁਲ ਪੈਸੇ ਦੇ ਜ਼ੋਰ ਤੇ ਜੀ, ਪੈਸੇ ਦੇ ਜ਼ੋਰ ਤੇ, ਹਕੂਮਤ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ, ਸਰਕਾਰਾਂ ਦੀ ਸਹਿ ਤੇ ਹੋ ਰਿਹਾ ਜੋ।
ਜੇ ਨਹੀਂ ਕਾਰਵਾਈ ਹੁੰਦੀ, ਤੁਸੀਂ ਬਤੌਰ ਸਾਬਕਾ ਸਰਪੰਚ ਹੋ ਤੇ ਤੁਸੀਂ ਕੀ ਲੱਗਦਾ ਕੋਈ ਐਜੀਟੇਸ਼ਨ?
ਚਲੋ ਜੀ, ਅਸੀਂ ਅੱਗੇ ਆਪਣੇ ਦੂਜਾ ਮਰਾ ਅਗਲੀ ਆਪਣੀ ਰਣਨੀਤੀ ਤੈਅ ਕਰਾਂਗੇ।
ਮੇਰਾ ਦਲਬੀਰੋ ਨਾਮ ਆ।
ਕਿਹੜਾ ਪਿੰਡ ਆ?
ਆਏ ਹੋਈ ਆ ਵੀ ਸਾਡਾ ਘਰ ਵਾ ਤੇ ਇੱਥੇ ਹੀ ਚੱਲੀ ਆ।
ਕੀ ਗੱਲ ਹੋਈ ਸੀ?
ਪਤਾ ਨਹੀਂ ਕੀ ਗੱਲ, ਉਹ ਵਿਆਹੋਂ ਆਇਆ ਤੇ ਆਪਾਂ ਤੇ ਅੰਦਰ ਸੁੱਤੇ, ਮੇਰਾ ਬੰਦਾ ਥੋੜਾ ਕੁ ਨਸ਼ਾ ਨੁਸ਼ਾ ਪੀਂਦਾ ਤੇ ਆਪਾਂ ਅੰਦਰ ਵੜੇ ਆ।
ਹਾਂ,
ਆਪਾਂ ਚੱਲਦੇ ਵੀ ਵੇਖੀ ਆ ਤੇ ਉਹ ਵਿਚਾਰੇ ਬੜੀ ਦੁਨੀਆ ਨਿਕਲ ਆਈ ਤੇ ਉਹ ਵਿਚਾਰਾ ਮੈਂ ਬੜਾ ਹੈਂ ਉਹਨੇ ਡੇਵਿਡ ਨੇ ਚਲਾਈ ਆ।
ਗੋਲੀ ਚਲਾਈ ਕਿੰਨੇ ਆ?
ਇਹਦੇ ਮੌਕੇ ਤੇ ਆਏ ਹੋ?
ਆਹੋ, ਸਾਰੇ ਜਣੇ ਫੇਰ ਬਾਹਰ ਲੈ ਕੇ ਬੜੀ ਆਇਆ, ਫੇਰ ਚਲਾ ਗਿਆ ਵਾ। ਫਿਰ ਬੜੀਆਂ ਬੜਕਾਂ ਮਾਰ ਤੇ ਬੁੜੀਆਂ ਕੁੜੀਆਂ ਸਭ ਅੰਦਰ ਵੜ ਗਈਆਂ ਭੱਜ ਭੱਜ ਕੇ, ਫੇਰ ਨਾ ਚਲਾ।
ਡੇਵਿਡ ਮਸੀਹ ਹੈ ਕੌਣ ਆ?
ਇੱਥੋਂ ਦਾ ਰਹਿਣ ਵਾਲਾ ਦੋਤਾ ਦਾਦੇ ਮਗਾਉਣਾ ਇੱਥੋਂ ਦਾ।
ਅੱਛਾ,
ਹਾਂ, ਇੱਥੇ ਬੋਰਡ ਥੱਲੇ ਚਲਾਈਆਂ ਆਵੇ ਉਹਦੇ ਦਿਲਬਾਗ ਦੇ ਉੱਤੇ।
ਕਿਹਦੇ ਕੋਲ ਚਲਾਈ, ਕਿੱਥੇ ਚਲਾਈਆਂ ਗੋਲੀਆਂ, ਕਿਹਦੇ ਉੱਤੇ, ਕਿਉਂ, ਕੀ ਗੱਲ?
ਹਾਂ, ਪਤਾ ਨਹੀਂ ਕੋਈ ਪਿਛਲਾ ਕੋਈ ਗੱਲ ਗੁੱਲ ਹੋ ਗਈ, ਪਤਾ ਨਹੀਂ ਕੀ ਗੱਲ ਸੀ।
ਤੇ ਗੋਲੀ ਕਿੰਨੇ ਕੁ ਚਲੀਆਂ ਗੋਲੀਆਂ?
ਤੇ ਤਿੰਨ ਚਾਰ ਚਲਾ ਦਿੱਤੀਆਂ ਤੇ ਉੱਥੇ ਘਰ ਵੀ ਫੇਰ ਬਾਹਰ ਲੈ ਗਿਆ ਵਾ।
ਤੇ ਗੋਲੀ ਲੱਗੀ ਕਿੱਥੇ ਉਹਦੇ ਬਾਅਦ?
ਇੱਥੇ ਮੋਢੇ ਤੇ ਲੱਗ ਗਈ ਵਿਚਾਰੇ ਦੇ, ਦੋ ਲੱਗ ਗਈਆਂ।
ਕੀ ਰੰਜਿਸ਼ ਕੀ ਤੁਹਾਡੀ?
ਹੈਂ, ਪਤਾ ਨਹੀਂ ਮੈਨੂੰ ਉਹਦੇ ਨਾਲ, ਪਤਾ ਨਹੀਂ ਮੈਨੂੰ ਕੀ।
ਰੰਜਿਸ਼ ਕੀ?
ਤੇ ਆਪਾਂ ਤੇ ਬਾਹਰ ਨਿਕਲੇ ਸੁੱਤੇ ਪਏ ਤੇ ਮੈਂ ਤੇ ਕਿੰਨੀ ਚਿਰ ਲੇਟ ਹੀ ਆਈ ਆ।
ਪੁਲਿਸ ਕਦੋਂ ਆਈ ਬਾਅਦ 'ਚ?
ਕੀ ਮੰਗ ਕੀ ਕਰਦੇ ਜੇ?
ਅਸੀਂ ਆਨੇ ਇਹਨੂੰ ਕੱਢ ਦੋ ਬਾਹਰ, ਕੱਢ ਦੋ, ਸਾਨੂੰ ਮਾਰ ਦਿਓ ਇਹਨਾਂ ਲੋਕਾਂ ਨੂੰ, ਗਰੀਬਾਂ ਨੂੰ ਵਿਚਾਰ ਕੱਢੋ ਇਹਨੂੰ। ਹਾਂ, ਮੈਨੂੰ ਤੇ ਅੱਗੇ ਕੁਛ ਹੋ ਗਿਆ ਸੀ।
ਬਾਹਰ ਕਾ ਯਾਰ।
ਇਹ ਸਰ ਜੀ ਅਸੀਂ ਤੇ ਅੰਦਰ ਲੰਮੇ ਪਏ ਹਾਂ ਤੇ ਸਰ ਜੀ ਗੋਲੀਆਂ ਦੀ ਆਵਾਜ਼ ਸੁਣੀ ਜਦੋਂ ਸਾਰੇ ਲੋਕੀ ਬਾਹਰ ਨਿਕਲੇ ਆ ਤੇ ਬਾਹਰ ਨਿਕਲੇ ਤੇ ਜਦੋਂ ਗੋਲੀਆਂ ਦੀ ਸੁਣੀ ਆਵਾਜ਼ ਤੇ ਉਹ 'ਚ ਦਿਲਬਾਗ ਸਿੰਘ ਆ ਮੁੰਡਾ ਜਿਹਦੇ
ਨਾ ਨਾ, ਹੁਣ ਕਰਨੀ ਹੋਣੀ।
ਅੱਛਾ, ਤੇ ਕਿਉਂ ਮਾਰੀਆਂ ਕਿੰਨੇ?
ਗੋਲੀਆਂ ਵੱਜੀਆਂ। ਇਹ ਸਰ ਜੀ ਹੁਣ ਕੀ ਪਤਾ ਕੀ ਗੱਲ ਹੋਈ ਕੀ ਨਹੀਂ, ਅਸੀਂ ਤਾਂ ਸੁੱਤੇ ਹਾਂ।
ਹੂੰ
ਉਹ ਵਿਚਾਰਾ ਕਿਤੇ ਵਿਆਹੋਂ ਆਇਆ ਕਿ ਜਾਂ ਠੇਕੇਦਾਰੀ ਕਰਦਾ ਸੀ ਜਾਂ ਕੰਮ ਤੋਂ ਆਇਆ ਤੇ ਉਹ ਗੱਡੀ ਲਾਉਣ ਡਿਆ ਸੀ।
ਹੂੰ ਹੂੰ
ਇਹ ਦੋ ਜਣੇ ਆਏ ਆ ਮੋਟਰਸਾਈਕਲ ਤੇ, ਇਹਨਾਂ ਆਉਂਦਾ ਗੋਲੀਆਂ ਮਾਰਤੀਆਂ ਸਰ ਜੀ।
ਕਿੰਨੇ ਕਿੰਨੇ?
ਡੇਵਿਡ ਨੇ ਸਰ ਜੀ।
ਹੋਰ ਕੌਣ ਸੀ ਤੇ ਉਹਦੇ ਨਾਲ?
ਉਹਦੇ ਨਾਲ ਨਹੀਂ ਸਰ ਜੀ ਪਤਾ ਕੌਣ ਹੈ।
ਗੱਡੀ ਗੁੱਡੀ ਤੇ ਆਏ?
ਮੂੰਹ ਬੱਧੇ ਸਰ ਜੀ, ਮੋਟਰਸਾਈਕਲ ਤੇ ਸਰ ਜੀ।
ਮੋਟਰਸਾਈਕਲ ਤੇ।
ਹਾਂਜੀ।
ਕਿੰਨੇ ਦਾ ਸਮਾਂ ਜੀ ਇਹ?
ਇਹ ਸਰ ਜੀ ਸਮਾਂ 8 ਕੁ ਦਾ ਸਰ ਜੀ, 8 ਕੁ ਦਾ ਟਾਈਮ ਹੈਗਾ ਸਰ ਜੀ।
8।
ਹਾਂਜੀ, ਇੰਨਾ ਕੁ ਟਾਈਮ ਹੈਗਾ 8 ਕੁ ਦਾ।
ਤੂੰ ਕਿੰਨੇ ਕੁ ਫਾਇਰ ਹੋ ਗਏ ਇੱਥੇ?
ਫੈਰ ਸਰ ਜੀ ਚਾਰ ਤੇ ਇੱਥੇ ਹੋਏ ਜੋ ਦਨਾਲੀ ਦੇ ਵੱਖਰੇ ਹੋਏ ਸਰ ਜੀ ਬਾਅਦ ਚ।
ਪੁਲਿਸ ਆਈ ਮੌਕੇ ਤੇ?
ਪੁਲਿਸ ਲੇਟ ਆਈ ਸਰ ਜੀ।
ਤੇ ਕੋਈ ਖੋਲ ਬਰਾਮਦ ਹੋਏ?
ਸਰ ਜੀ ਦੋ ਰੌਂਦ ਜਿਹੜੇ ਚਲਾਏ ਨਾ, ਤਿੰਨ ਕੇ ਬਣੇ ਦੋ ਲੱਭੇ ਸਰ ਜੀ ਪੁਲਿਸ ਹਾਂਜੀ।
ਪੁਲਿਸ ਵੱਲੋਂ ਲੱਭੇ ਆ?
ਇਹੋ ਹੀ ਬਸ ਨਸ਼ੇ ਤੋਂ ਹੀ ਇਹਨਾਂ ਦਾ ਥੋੜਾ ਜਿਹਾ ਪਹਿਲਾਂ ਝਗੜਾ ਚੱਲਦਾ ਸੀ। ਇੱਕ ਦੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਜਬਰ ਜਨਾਹ ਇਹ ਕਰਦਾ ਵਾ ਤੇ ਇਸੇ ਕਾਰਨ ਹੀ ਬਸ ਉਹਨੂੰ ਡੱਕਿਆ ਬਸ, ਤੇ ਉਦੋਂ ਦਾ ਇਹਦੇ ਨਾਲ ਲਾਗਤਬਾਜੀ ਜੀ ਰੱਖਦਾ ਏ।
ਕੌਣ ਬੰਦਾ?
ਡੇਵਿਡ ਮਸੀਹ।
ਅੱਛਾ, ਕਿਹਦੀ ਸ਼ਹਿ ਹੈਗੀ ਇਹਦੇ ਪਿੱਛੇ?
ਹਾਂਜੀ, ਇਸੇ ਗੱਲ। ਹਾਂਜੀ, ਇਹੋ ਹੀ ਆ ਜੀ, ਇਹਨਾਂ ਦੇ ਆਪਣੇ ਬੰਦੇ ਜਿਹੜੇ ਪਾਲੇ ਇਹਨਾਂ ਨੇ।
ਕਿਹਦੀ ਸ਼ਹਿ ਵਾ?
ਹਾਂਜੀ, ਕੀ ਦੱਸਿਆ, ਕੀ ਆਇਆ ਵੇਖਿਆ ਕਿ?
ਅਸੀਂ ਤੇ ਆਏ ਹੀ ਆ ਭਾਜੀ ਮੌਕੇ ਤੇ। ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ, ਅਸੀਂ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਵਾਂਗੇ, ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਆ।
ਕਿਹੜਾ ਪਿੰਡ ਹੈਗਾ?
ਕੀ ਲੱਗਦਾ ਗੋਲੀ ਚਲਾਈ ਕਿੰਨੇ ਗਿਆ?
ਕਿਹੜਾ ਪਿੰਡ ਹੈਗਾ?
ਵੀ ਹੈ ਪਿੰਡ ਦੇ ਬਟਾਲਾ ਹੈਗਾ ਆ, ਭਿੱਟੇ ਵੱਢ।
ਗੋਲੀ
ਅੱਛਾ ਜੀ, ਕੀ ਦੱਸਿਆ
ਹਾਂ,
ਕੀ ਕਹਿੰਦੇ, ਕਿੰਨੀ ਚਲਾਈ ਗਈ,
ਕੁਝ ਪਰਿਵਾਰ ਵਾਲਿਆਂ ਨੇ?
ਕੋਈ ਦੱਸ ਰਿਹਾ ਡੇਵਿਡ ਆ ਕੋਈ ਇਹਨਾਂ ਤੋਂ ਬੰਦਾ, ਉਹਨੇ ਚਲਾਈ ਆ।
ਕਿੱਦਾਂ ਚੱਲੀ ਗੋਲੀ?
ਕੋਈ ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ।
ਤੇ ਕਿੱਦਾਂ ਬੰਦੇ ਹਾਲਤ ਕਿੱਦਾਂ ਦੇ ਆ?
ਜੋ
ਹਾਲਾਤ ਕੀ ਹੈ?
ਹਾਲਾਤ ਠੀਕ ਹੈ, ਜੇ ਬੰਦੇ ਮੋਢੇ ਤੇ ਗੋਲੀ ਵੱਜੀ ਆ ਉਦਾਂ ਉਹ ਠੀਕ ਹੈ, ਕੋਈ ਗੱਲ ਨਹੀਂ। ਸਵੇਰੇ ਭਾਜੀ ਜੋ ਵੀ ਕਾਰਵਾਈ ਬਣਦੀ ਹੈ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਨਾ ਕਾਰਵਾਈ ਕਰ ਦਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇੱਕੋ ਜਾਣਾ ਹੀ ਹੈ ਬਸ ਜੀ, ਉਹ
ਕਿੰਨੇ ਜਾਣਿਆਂ ਦੇ ਗੋਲੀ ਲੱਗੀ ਪਤਾ ਲੱਗਾ ਕੁਝ?
ਕੀ ਕਾਰਨ ਕੀ ਦੱਸਿਆ ਕੋਈ?
ਦਿਲਬਾਗ ਸਿੰਘ ਹੈ ਜੀ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ, ਜਦੋਂ ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ।